ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਕੁਝ ਸਾਲ ਪਹਿਲੇ ਮੈਂ ਤੇ ਮੇਰੀ ਪਤਨੀ ਪਿੰਡ ਛੱਡ ਕੇ ਇੰਗਲੈਂਡ ਆ ਵਸੇ। ਅਸੀਂ ਦੋਵਾਂ ਨੇ ਬਹੁਤ ਮਿਹਨਤ ਕੀਤੀ। ਇੱਥੇ ਹੀ ਵਾਹਿਗੁਰੂ ਜੀ ਨੇ ਸਾਨੂੰ ਦੋ ਬੇਟੀਆਂ ਦੀ ਦਾਤ ਬਖਸ਼ਿਸ਼ ਕੀਤੀ। ਪਿੱਛੇ ਇੱਕ ਭੈਣ ਇੱਕ ਭਰਾ ਦਾ ਵਿਆਹ ਵੀ ਕੀਤਾ। ਬੇਬੇ ਬਾਪੂ ਜੀ ਨੇ ਜੋ ਕਿਹਾ ਮੈਂ ਸਦਾ ਸਿਰ ਥੱਲੇ ਲਾਈਆਂ। ਪਿੰਡ ਅੱਠ ਕਿੱਲੇ ਜ਼ਮੀਨ ਵੀ ਬਣਾਈ। ਬੇਬੇ ਬਾਪੂ ਨੂੰ ਕਈ ਵਾਰ ਇੰਗਲੈਂਡ ਦਾ ਚੱਕਰ ਲਵਾਇਆ। ਭਰਾ ਭਰਜਾਈ ਵੀ ਦੋ ਵਾਰ ਆਏ। ਭੈਣ ਤੇ ਭਣੋਈਆ ਇੱਕ ਵਾਰ ਆਏ। ਜਦੋਂ ਅਸੀਂ ਪਿੰਡ ਜਾਣਾ ਤਾਂ ਸਭ ਲਈ ਹਰ ਵਾਰ ਬਹੁਤ ਸਾਰਾ ਸਮਾਨ ਲੈ ਕੇ ਜਾਣਾ। ਪਹਿਲਾਂ ਸਭ ਕੰਮ ਬਾਪੂ ਜੀ ਕਰਦੇ ਸੀ। ਘਰ ਵਿੱਚ ਲੈਣ ਦੇਣ ਸਭ ਕੁਝ ਬਾਪੂ ਜੀ ਦੇ ਹੱਥ ਸੀ। ਪੰਜ ਸਾਲ ਪਹਿਲੇ ਬਾਪੂ ਜੀ ਪੂਰੇ ਹੋ ਗਏ। ਤਿੰਨ ਸਾਲ ਪਹਿਲੇ ਮਾਤਾ ਜੀ ਵੀ ਵਾਹਿਗੁਰੂ ਜੀ ਕੋਲ ਚਲੇ ਗਏ। ਮਾਤਾ ਜੀ ਦੇ ਸੰਸਕਾਰ ਸਮੇਂ ਅਸੀਂ ਚਾਰੇ ਜੀ ਪਿੰਡ ਗਏ ਸੀ। ਮਾਤਾ ਜੀ ਤੋਂ ਬਾਅਦ ਮੈਂ ਆਪਣੇ ਭਰਾ ਨੂੰ ਵਕੀਲ ਕੋਲੋਂ ਆਪਣਾ ਮੁਖਤਿਆਰਨਾਮਾ ਲਿਖਵਾ ਕੇ ਦੇ ਦਿੱਤਾ। ਸੋਚਿਆ ਕਿ ਕਿੱਥੇ ਬਾਹਰ ਤੋਂ ਵਾਰ-ਵਾਰ ਆਉਂਦਾ ਹੁੰਦਾ। ਫੇਰ ਜਨਵਰੀ ਦੋ ਹਜ਼ਾਰ ਵੀਹ ਵਿੱਚ ਅਸੀਂ ਪਿੰਡ ਜਾਣਾ ਸੀ, ਪਰ ਕਰੋਨਾ ਕਰਕੇ ਜਾਣਾ ਹੋਇਆ। ਫਰਵਰੀ ਵਿੱਚ ਭਰਾ ਨੇ ਸੱਦਿਆ ਕਿ ਅਸੀਂ ਨਵਾਂ ਸ਼ਹਿਰ ਨਵਾਂ ਮਕਾਨ ਲੈ ਲਿਆ, ਪਿੰਡ ਵਾਲੇ ਮਕਾਨ ਨੂੰ ਹੁਣ ਦੁਬਾਰਾ ਨਹੀਂ ਬਣਾਉਣਾ। ਮੈਂ ਕਿਹਾ ਚਲੋ ਕੋਈ ਨਾ, ਜਿਵੇਂ ਤੈਨੂੰ ਠੀਕ ਲੱਗਦਾ ਕਰ ਲਓ, ਅਸੀਂ ਤਾਂ ਦੋ ਚਾਰ ਹਫ਼ਤੇ ਆਉਣਾ ਹੁੰਦਾ। ਮੇਰੀ ਪਤਨੀ ਨੇ ਮੈਨੂੰ ਵਹਿਮ ਵਿੱਚ ਪਾ ਦਿੱਤਾ ਕਿ ਪਹਿਲੇ ਤਾਂ ਆਏ ਮੈਂ ਮਹੀਨੇ ਭਰਾ ਪੈਸੇ ਮੰਗਦਾ ਸੀ, ਹੁਣ ਸ਼ਹਿਰ ਘਰ ਕਿਵੇਂ ਲੈ ਲਿਆ। ਕਰਦੇ ਕਰਦੇ ਦੋ ਹਜ਼ਾਰ ਇੱਕੀ ਨੂੰ ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਹੋ ਗਈਆਂ। ਸਾਡਾ ਮਨ ਬਣਿਆ ਚਲੋ ਪਿੰਡ ਚੱਲਦੇ ਹਾਂ। ਜਦੋਂ ਪੰਜਾਬ ਆਏ ਤਾਂ ਭਰਾ ਕੋਲ ਸ਼ਹਿਰ ਨਵੇਂ ਘਰ ਪਹੁੰਚ ਗਏ। ਘਰ ਵੇਖ ਕੇ ਦਿਲ ਬਹੁਤ ਖੁਸ਼ ਹੋਇਆ। ਸਾਡਾ ਦਿਲ ਸਭ ਦਾ ਦਿਲ ਵੀ ਬਹੁਤ ਲੱਗਿਆ। ਭਰਾ ਭਰਜਾਈ ਅਤੇ ਉਹਨਾਂ ਦੇ ਤਿੰਨ ਬੱਚੇ ਅਤੇ ਅਸੀਂ ਚਾਰੇ ਹਰ ਥਾਂ ਇਕੱਠੇ ਘੁੰਮਣ ਜਾਂਦੇ। ਕਰਦੇ ਕਰਦੇ ਦਸ ਦਿਨ ਨਿਕਲ ਗਏ। ਪਿੰਡ ਅਸੀਂ ਦੋਵੇਂ ਭਰਾ ਤੇ ਸਾਡੀਆਂ ਘਰਵਾਲੀਆਂ ਦੋ ਵਾਰ ਸਵੇਰੇ ਸਵੇਰੇ ਗਏ ਤੇ ਗੁਰਦੁਆਰਾ ਗੁਰਦੁਆਰੇ ਜਾ ਕੇ ਪਿੰਡ ਘਰ ਕੁਝ ਸਮਾਂ ਰੁਕਣ ਤੋਂ ਬਾਅਦ ਅਸੀਂ ਸ਼ਹਿਰ ਆ ਗਏ। ਭੈਣ ਰੱਖੜੀ ਤੋਂ ਇੱਕ ਦਿਨ ਪਹਿਲੇ ਹੀ ਰੱਖੜੀ ਬੰਨ੍ਹਣ ਆ ਗਈ। ਭੈਣ ਦੇ ਕੋਈ ਕੋਈ ਔਲਾਦ ਨਹੀਂ ਸੀ। ਬਹੁਤ ਚਾਅ ਕੀਤਾ ਸੀ। ਤਿੰਨੋਂ ਭੈਣ ਭਰਾ ਤਕਰੀਬਨ ਪੰਦਰਾਂ ਸਾਲ ਬਾਅਦ ਇਕੱਠੇ ਹੋਏ ਸੀ। ਦੁਪਹਿਰ ਨੂੰ ਰੁਕਣ ਤੋਂ ਬਾਅਦ ਭੈਣ ਭਣੋਈਆ ਚਲੇ ਗਏ। ਘਰ ਵਾਲੀ ਨੇ ਰੱਖੜੀ ਬੰਨ੍ਹਣ ਜਾਣਾ ਸੀ। ਅਸੀਂ ਦੋਵੇਂ ਮੀਆਂ ਬੀਬੀ ਸ਼ਾਮ ਨੂੰ ਹੀ ਚਲੇ ਗਏ। ਅਗਲੀ ਸਵੇਰ ਜਦੋਂ ਵਾਪਸ ਆਉਣਾ ਸੀ ਤੇ ਮੈਂ ਫੇਰ ਪਿੰਡ ਵੱਲ ਨੂੰ ਗੱਡੀ ਮੋੜ ਲਈ।
ਮੈਂ ਆਪਣੇ ਖੇਤਾਂ ਵਿੱਚੋਂ ਭਜਨ ਸਿਉਂ ਨੂੰ ਨਿਕਲਦੇ ਦੇਖਿਆ। ਮੈਨੂੰ ਗੁੱਸੇ ਮੈਂ ਗੁੱਸੇ ਵਿੱਚ ਪੁੱਛਿਆ, ਤੂੰ ਸਾਡੇ ਖੇਤਾਂ ਵਿੱਚ ਕੀ ਕਰ ਰਿਹਾ ਦੁਸ਼ਮਣਾ? ਉਹ ਮੁੱਛ ਨੂੰ ਵੱਟ ਦੇਣ ਲੱਗਿਆ ਤੇ ਬੋਲਿਆ, ਖੇਤ ਤੇਰੇ ਸੀ, ਪਰ ਹੁਣ ਇਹ ਖੇਤ ਮੇਰੇ ਹਨ। ਮੈਂ ਕਿਹਾ, ਕੀ ਬਕਵਾਸ ਕਰ ਰਿਹਾ ਤੂੰ? ਕਹਿੰਦਾ, ਮੈਨੂੰ ਡੇਢ ਸਾਲ ਹੋ ਗਿਆ ਮਾਲਕ ਬਣੇ ਨੂੰ। ਦੋ ਕਰੋੜ ਦਿੱਤਾ, ਪੂਰਾ ਦੋ ਕਰੋੜ। ਜਾ ਕੇ ਆਪਣੇ ਭਾਈ ਨੂੰ ਪੁੱਛ। ਘਰ ਤੁਹਾਡੇ ਦਾ ਵੀ ਸੌਦਾ ਕਰਦਾ ਪਿਆ ਮੈਂ, ਪਰ ਤੇਰਾ ਭਾਈ ਕਹਿੰਦਾ ਸਿਆਲ ਤੱਕ ਰੁਕ ਜਾਵਾਂ। ਸਿਆਲ ਤੱਕ ਪਤਾ ਨਹੀਂ ਕੀ ਦੱਬਿਆ ਉਸਨੇ ਉੱਥੇ। ਭਜਨ ਸਿਉਂ ਦੇ ਦਾਦੇ ਦੀ ਸਾਡੇ ਦਾਦੇ ਨਾਲ ਦੁਸ਼ਮਣੀ ਸੀ, ਇਸ ਲਈ ਅਸੀਂ ਕਦੇ ਵੀ ਉਹਨਾਂ ਦੇ ਪਰਿਵਾਰ ਨੂੰ ਬੁਲਾਇਆ ਨਹੀਂ ਸੀ। ਅੱਜ ਉਸ ਨੂੰ ਆਪਣੀ ਜ਼ਮੀਨ ਦਾ ਮਾਲਕ ਬਣਿਆ ਵੇਖ ਦੁੱਖ ਬਹੁਤ ਹੋਇਆ। ਉਸ ਤੋਂ ਵੀ ਵੱਡਾ ਦੁੱਖ ਸੀ ਮੈਨੂੰ ਮੇਰੇ ਭਾਈਏ ਨੇ ਦੱਸਿਆ ਪੁੱਛਿਆ ਤੱਕ ਨਹੀਂ। ਇਸ ਤੋਂ ਪਹਿਲਾਂ ਕਿ ਮੈਂ ਘਰੇ ਆ ਕੇ ਭਾਈਏ ਨੂੰ ਕੁਝ ਪੁੱਛਦਾ, ਉਸ ਨੇ ਮੇਰੀਆਂ ਧੀਆਂ ਨੂੰ ਸਮੇਤ ਸਾਡੇ ਅਟੈਚੀ ਗੇਟ ਦੇ ਬਾਹਰ ਖੜ੍ਹਾ ਕੀਤਾ ਹੋਇਆ ਸੀ। ਮੈਂ ਆਪਣੀਆਂ ਧੀਆਂ ਆਪਣੀ ਧੀਆਂ ਨੂੰ ਨਾਲ ਲਿਆ ਤੇ ਭੈਣ ਦੇ ਪਿੰਡ ਚਲਾ ਗਿਆ। ਸੋਚਿਆ ਭੈਣ ਨੂੰ ਦੁੱਖ ਦੱਸ ਦੇਵਾਂ। ਭੈਣ ਨੂੰ ਵੀ ਭਾਈ ਦੇ ਭਾਈ ਨੇ ਫੋ ਜਿਵੇਂ ਫੋਨ ਕਰ ਦਿੱਤਾ ਹੋਵੇ। ਗੇਟ ਖੋਲ੍ਹ ਕੇ ਅੰਦਰ ਆਉਣ ਲਈ ਕਹੇ ਬਿਨਾਂ ਹੀ ਕਹਿੰਦੀ, ਤੇਰੇ ਕਿਹੜਾ ਪੁੱਤਰਾਂ ਦੀਆਂ ਕਤਾਰਾਂ ਲੱਗੀਆਂ, ਫੇਰ ਕੀ ਹੋ ਗਿਆ ਜੇ ਜ਼ਮੀਨ ਵੇਚ ਦਿੱਤੀ। ਮੇਰਾ ਮਨ ਇੰਨਾ ਦੁਖੀ ਹੋਇਆ, ਮੈਂ ਬਿਨਾਂ ਕੋਈ ਜਵਾਬ ਦਿੱਤੇ ਟੈਕਸੀ ਨੂੰ ਫੋਨ ਕੀਤਾ ਤੇ ਸਿੱਧੇ ਦਿੱਲੀ ਨੂੰ ਆ ਗਏ। ਘਰ ਵਾਲੀ ਤੇ ਮੇਰੀਆਂ ਦੋਵੇਂ ਧੀਆਂ ਵਾਰ-ਵਾਰ ਕਹਿੰਦੀ ਰਹੀ, ਅਸੀਂ ਕੇਸ ਕਰ ਦਿੰਦੇ ਹਾਂ। ਮੈਂ ਕਿਹਾ, ਜਿੱਥੇ ਆਪਣਾ ਖੂਨ ਚਿੱਟਾ ਹੋ ਗਿਆ, ਤੁਸੀਂ ਕੇਸ ਕਰਕੇ ਕੀ ਕਰੋਗੇ? ਤਿੰਨ ਦਿਨ ਦਿੱਲੀ ਹੋਟਲ ਵਿੱਚ ਰਹਿਣ ਤੋਂ ਬਾਅਦ ਅਸੀਂ ਫਲਾਈਟ ਲਈ ਅਤੇ ਮੁੜ ਇੰਗਲੈਂਡ ਆ ਗਏ। ਬਸ ਹੁਣ ਇਹੀ ਸਾਡਾ ਅਸਲੀ ਘਰ ਹੈ। ਜਿੱਥੇ ਮੇਰੇ ਮਾਂ-ਬਾਪ ਚਲੇ ਗਏ, ਉੱਥੇ ਹੀ ਮੇਰਾ ਪਿੰਡ ਤੇ ਪਿੰਡ ਦਾ ਹਰ ਰਿਸ਼ਤਾ ਚਲਾ ਗਿਆ। ਸਭ ਕੁਝ ਖੋ ਜਾਣ ਤੋਂ ਬਾਅਦ ਮੈਂ ਤੁਹਾਨੂੰ ਇਹ ਇੱਕ ਸਲਾਹ ਜ਼ਰੂਰ ਦੇਣੀ ਚਾਹਾਂਗਾ, ਕਦੇ ਵੀ ਆਪਣੇ ਅਧਿਕਾਰ ਕਿਸੇ ਨੂੰ ਨਾ ਦਿਓ। ਪਤਾ ਨਹੀਂ ਕੌਣ ਕਿਸ ਵੇਲੇ ਤੁਹਾਡੇ ਦਿੱਤੇ ਅਧਿਕਾਰਾਂ ਦੀ ਦੁਰਵਰਤੋਂ ਕਰਕੇ ਤੁਹਾਡਾ ਆਪਣਾ ਹੀ ਤੁਹਾਡਾ ਕੀ ਕੁਝ ਗਵਾ ਦੇਵੇ।